ਤੁਸੀਂ Jhunda committee ਦੇ ਮੈਂਬਰ ਰਹੇ ਹੋ ਤੇ ਸਭ ਤੋਂ ਅਹਿਮ ਗੱਲ ਜਿਹੜੀ ਮੈਨੂੰ ਉਹਦੇ ਵਿੱਚ ਇੱਕ ਹੋਰ ਲੱਗਦੀ ਆ, ਉਹ ਸੀ Student Organisation of India SOI, ਕਿ SOI ਭੰਗ ਕੀਤੀ ਜਾਵੇ। ਇਹ ਸਿਫਾਰਿਸ਼ ਕਿਉਂ ਕੀਤੀ? ਐਸਾ SOI ਨੇ ਕੀ ਨੁਕਸਾਨ ਕਰਤਾ Shiromani Akali Dal ਦਾ?
ਦੇਖੋ, ਜਦੋਂ ਅਸੀਂ ਲੋਕਾਂ ਦੇ ਵਿੱਚ ਗਏ, ਉਦੋਂ SOI ਨੂੰ ਬਣਾਉਣ ਵਾਲੇ ਜਿਹੜੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਸੀ, ਉਹ ਵੀ ਨਾਲ ਸੀ। SOI ਦੇ ਮੌਜੂਦਾ ਪ੍ਰਧਾਨ ਉਸ ਸਮੇਂ ਦੇ ਰੋਬਿਨ ਬਰਾੜ, ਉਹ ਵੀ ਨਾਲ ਸੀ। ਪਰ ਲੋਕਾਂ ਦੀ ਇਹ ਮੰਗ ਸੀ ਵੀ ਦੇਖੋ, SOI ਦੇ ਜ਼ਰੀਏ ਨਾ, ਜਦੋਂ SOI ਉਸ ਸਮੇਂ Akali Dal ਦੀ ਸਰਕਾਰ ਸੀ, ਕਿਤੇ ਨਾ ਕਿਤੇ SOI ਜਿਹੜੀ ਸੀ ਉਹਨੇ ਨੌਜਵਾਨ ਆਪਣੇ SOI ਦੇ ਜ਼ਰੀਏ ਸਰਕਾਰ ਨਾਲ ਜੁੜੇ ਬੇਸਿਕਲੀ, ਜਿੱਥੋਂ ਕਿਉਂਕਿ ਨੌਜਵਾਨ ਨਰਸਰੀ ਨੇ ਉਹ, ਇਹ ਜਿਹੜੀ ਸਟੂਡੈਂਟ ਆਰਗੇਨਾਈਜੇਸ਼ਨ ਹੋ ਗਈ, ਯੂਥ Akali Dal ਹੋ ਗਿਆ, All India Sikh Student Federation ਹੋ ਗਈ, ਨਰਸਰੀ ਨੇ ਜਿੱਥੋਂ ਸਾਨੂੰ ਲੀਡਰਸ਼ਿਪ ਮਿਲਣੀ ਆ। ਤੇ SOI ਦੇ ਜ਼ਰੀਏ ਜੋ ਮਹਿਸੂਸ ਕੀਤਾ ਗਿਆ, ਜੋ ਅਸੀਂ ਵਰਕਰਾਂ ਦੀਆਂ ਭਾਵਨਾਵਾਂ ਚੋਂ ਅਨੁਕੂਲ ਕੀਤਾ ਵੀ ਉਹਦੇ ਜ਼ਰੀਏ ਅਸੀਂ ਨੌਜਵਾਨਾਂ ਨੂੰ ਸਰਕਾਰ ਨਾਲ ਜੋੜ ਲਿਆ। ਤੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ, ਜਿਵੇਂ ਬੂਥ ਕੈਪਚਰਿੰਗ ਤੋਂ ਲੈ ਕੇ ਕੇਬਲ ਮਾਫੀਆ ਤੱਕ SOI ਦੇ ਨਾਲ ਨਾਲ ਜੁੜ ਗਿਆ ਉਹ। ਤੇ ਇਹ ਮਹਿਸੂਸ ਕੀਤਾ ਗਿਆ Jhunda committee ਦੇ ਮੈਂਬਰ ਸਾਹਿਬਾਨਾਂ ਵੱਲੋਂ ਵੀ ਆਪਾਂ ਨੂੰ ਸਰਕਾਰ ਨਾਲ ਜਿਹੜਾ ਜੋੜਨਾ ਨੌਜਵਾਨਾਂ ਨੂੰ, ਉਹ ਮਹਿੰਗਾ ਪਿਆ। ਜਦੋਂ ਤੁਸੀਂ ਕਿਸੇ ਸਰਕਾਰ ਨਾਲ ਜਾਂ ਕੁਛ ਸਬਜ਼ ਬਾਗ ਦਿਖਾ ਕੇ ਕਿਸੇ ਨੂੰ ਆਪਣੇ ਨਾਲ ਜੋੜਦੇ ਹੋ ਨੌਜਵਾਨ ਨੂੰ, ਤਾਂ ਉਹ ਇੱਕ ਸੀਮਿਤ ਸਮੇਂ ਤੱਕ ਹੀ ਤੁਹਾਡੇ ਨਾਲ ਰਹਿਣਗੇ, ਜਦੋਂ ਤੱਕ ਸਬਜ਼ ਬਾਗ ਦਿਖਣਗੇ ਉਦੋਂ ਤੱਕ, ਜਦੋਂ ਤੱਕ ਸਰਕਾਰ ਹੋਊਗੀ ਉਦੋਂ ਤੱਕ। ਤੇ ਉਹੀ ਸਾਡੇ ਨਾਲ ਹੋਇਆ ਵੀ ਨੌਜਵਾਨਾਂ ਨੂੰ ਵਿਚਾਰਧਾਰਕ ਤੌਰ ਦੇ ਉੱਤੇ ਜਿੰਨੀ ਦੇਰ ਤੱਕ ਤੁਸੀਂ ਜਥੇਬੰਦੀ ਨਾਲ ਨਹੀਂ ਜੋੜੋਗੇ, ਉਨੀ ਦੇਰ ਤੱਕ ਉਹਦੇ ਨਤੀਜੇ ਚੰਗੇ ਨਹੀਂ ਨਿਕਲਣਗੇ। ਸੋ ਇਸ ਲਈ ਨੌਜਵਾਨਾਂ ਨੂੰ ਵਿਚਾਰਧਾਰਕ ਤੌਰ ਦੇ ਉੱਤੇ Shiromani Akali Dal ਨਾਲ ਜੋੜਨ ਵਾਸਤੇ All India Sikh Student Federation ਨੂੰ ਮੁੜ ਤਕੜਾ ਕੀਤਾ ਜਾਵੇ, ਇਹ ਸਿਫਾਰਿਸ਼ ਅਸੀਂ ਇਸ ਨਜ਼ਰੀਏ ਨਾਲ ਕੀਤੀ ਸੀ।
Jhunda committee ਦੀ report ਇਹ ਕਹਿੰਦੀ ਆ ਕਿ SOI booth capturing ਕਰਦੀ ਰਹੀ, ਲੋਕਾਂ ਦੇ ਕਾਰੋਬਾਰਾਂ ਤੇ ਕਬਜ਼ੇ ਕਰਦੀ ਰਹੀ, ਜ਼ਮੀਨਾਂ ਤੇ ਕਬਜ਼ੇ ਕਰਦੀ ਰਹੀ।
ਦੇਖੋ, ਉਹਦੇ ਵਿੱਚ ਲੋਕਾਂ ਨੇ ਜਿਹੜੀ ਬਿਆਨ ਅਲੱਗ-ਅਲੱਗ ਬਾਈ ਨੇਮ ਸਾਡੇ ਉਹ ਬਿਆਨ ਰਿਕਾਰਡਡ ਨੇ, ਉਹਦੇ ਵਿੱਚ ਇਹ ਗੱਲਾਂ ਸਾਰੀਆਂ ਸਾਹਮਣੇ ਆਈਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਆਈਆਂ। ਕੇਬਲ ਦੀ ਗੱਲ ਆਈ, ਇਹ ਗੱਲਾਂ ਬੂਥ ਕੈਪਚਰਿੰਗ ਦੀ ਗੱਲ ਆਈ ਵੀ ਬਦਨਾਮੀ ਹੋਈ ਆ ਜੀ, ਤੁਸੀਂ ਇਹਨੂੰ ਨਵੇਂ ਸਿਰੇ ਤੋਂ ਮਤਲਬ ਉਹ ਚੀਜ਼ ਦਿਖਾਓ। ਇਹ ਵੱਖੋ ਵੱਖਰੇ ਵਿਊਜ਼ ਸੀਗੇ ਲੋਕਾਂ ਦੇ ਤੇ ਆਏ, ਉਹਦੇ ਵਿੱਚੋਂ ਹੀ ਫਿਰ ਇਹ ਗੱਲ ਕੱਢੀ। ਇਹੋ ਜਿਹੀ ਗੱਲ ਨਹੀਂ, ਦੇਖੋ SOI ਨੇ ਦੇ ਵਿੱਚ ਬਹੁਤ ਸਾਰੇ ਐਸੇ ਕੇਪੇਬਲ ਨੌਜਵਾਨ ਵੀ ਸੀ ਜਿਹੜੇ ਆ ਯੂਥ Akali Dal ਦੇ ਵਿੱਚ ਨੇ, ਬਹੁਤ ਚੰਗੇ ਨੌਜਵਾਨ ਵੀ ਸੀ। ਪਰ ਇੱਕ ਨਾ ਨੈਰੇਟਿਵ ਹੁੰਦਾ, ਇੱਕ ਅਕਸ ਹੁੰਦਾ ਜਿਹੜਾ ਕੁਦਰਤੀ ਤੌਰ ਤੇ ਕਿਸੇ ਜਥੇਬੰਦੀ ਦਾ ਬਣ ਜਾਂਦਾ, ਤਾਂ ਉਹ ਜਿਹੜੇ ਚੰਗੀ ਸੋਚ ਵਾਲੇ, ਚੰਗੀ ਕੇਪੇਬਿਲਿਟੀ ਵਾਲੇ ਨੌਜਵਾਨ ਸੀ, ਉਹਨਾਂ ਨੂੰ ਵੀ ਬਲਕਿ ਮੈਂ ਸਮਝਦਾ ਉਹ ਕਿਤੇ ਨਾ ਕਿਤੇ ਇਹ ਸਾਰੇ ਰੋਲ ਘਚੋਲੇ ਦੇ ਵਿੱਚੋਂ ਉਹਨਾਂ ਨੂੰ ਵੀ ਢਾਹ ਲੱਗੀ ਆ, ਉਹਨਾਂ ਦੀ ਸ਼ਖਸੀਅਤਾਂ ਨੂੰ ਵੀ ਢਾਹ ਲੱਗੀ।
ਪਰ ਬਹੁਤ ਸਾਰੇ ਪੰਜਾਬ ਦੇ ਸਿਆਸੀ ਵਿਸ਼ਲੇਸ਼ਕ ਤਾਂ ਇਹ ਕਹਿੰਦੇ ਨੇ ਕਿ ਇਹ ਇੱਕ ਗੁੰਡਿਆਂ ਦੀ ਪਨਾਹ ਸੀ, ਇਸ ਤੋਂ ਬਾਅਦ ਕਿ ਕੁਝ ਵੀ ਨਹੀਂ ਸੀ।
ਨਹੀਂ, ਦੇਖੋ, ਉਹਦੇ ਵਿੱਚ SOI ਦੇ ਜ਼ਰੀਏ
ਧੱਕੇ ਤਾਂ ਕਰਦੇ ਰਹੇ ਨਾ ਨੌਜਵਾਨ SOI ਦੇ।
ਲੋਕਾਂ ਦੇ ਵਿੱਚ ਇਹ ਗੱਲ ਹੈ ਸੀ, ਪਤਾ ਗੱਲ ਕੀ ਹੁੰਦੀ ਆ ਗਗਨ ਜੀ, ਜਦ
ਹਾਂ, ਉਹ ਖੁੱਲ੍ਹ ਕੇ ਦੱਸੋ ਜਰਾ। ਹਾਂ, ਕੱਲ ਇੱਕ ਇਹ ਬੂਥ ਕੈਪਚਰਿੰਗ ਚਲੋ ਵੋਟਾਂ ਵੇਲੇ ਦੀ ਗੱਲ ਆ, ਵੋਟਾਂ ਤੋਂ ਪਾਰ ਵੀ ਤੇ ਬਹੁਤ ਸਮਾਂ ਹੁੰਦਾ ਨਾ।
ਜਿਹੜੀ ਸੱਤਾ ਹੁੰਦੀ ਆ ਨਾ, ਜੇ ਮੈਂ ਤੁਹਾਨੂੰ ਇਹ ਦੱਸਦਾ, ਜਿੱਥੇ ਸ਼੍ਰੋਮਣੀ, ਇਹ ਇਕੱਲੇ SOI ਨਹੀਂ, Shiromani Akali Dal ਨੂੰ ਜਿਹਦੀ ਢਾਹ ਲੱਗੀ।
ਲੋਕ ਕੀ ਕੀ ਕਹਿੰਦੇ ਸੀ?
ਸੱਤਾ ਦੇ ਵਿੱਚ ਜਦੋਂ ਤੁਸੀਂ ਹੈਗੇ ਹੋ ਤਾਂ ਤੁਹਾਡੀ ਸਰਕਾਰ ਤੁਹਾਡੇ ਜਥੇਬੰਦਕ ਢਾਂਚੇ ਦੇ ਉੱਤੇ ਬਹੁਤ ਹਾਵੀ ਹੋ ਗਈ, ਬਹੁਤ ਜ਼ਿਆਦਾ ਹਾਵੀ ਹੋ ਗਈ।
ਜੀ
ਜਥੇਬੰਦੀ ਜਿਹੜੀ ਹੈਗੀ ਉਹ ਰੁਲ ਗਈ ਅਸਲ ਮਾਇਨਿਆਂ 'ਚ ਸਰਕਾਰ ਦੀ ਹਨੇਰੀ ਦੇ ਵਿੱਚ, ਸਰਕਾਰ ਦੇ ਕਾਮਝਾਮ ਦੇ ਵਿੱਚ।
ਜੀ
ਸੋ ਉਸੇ ਸਰਕਾਰ ਦਾ ਹਿੱਸਾ SOI ਸੀ ਤੇ ਉਹ ਸਰਕਾਰ ਦੇ ਹੁੰਦਿਆਂ ਕੁਦਰਤੀ ਰੂਪ 'ਚ ਇਹੋ ਜਿਹੀਆਂ ਗੱਲਾਂ ਬਾਤਾਂ, ਇਹੋ ਜਿਹੇ ਘਟਨਾਕ੍ਰਮ ਵਾਪਰੇ, ਭਾਵੇਂ ਉਹ ਇੱਕ ਛੋਟੇ ਜਿਹੇ ਹਿੱਸੇ ਵੱਲੋਂ ਹੀ ਵਾਪਰੇ ਹੋਣ, ਪਰ ਉਹਦਾ ਸੇਕ ਮੈਨੂੰ ਵੀ ਲੱਗਿਆ, ਉਹਦਾ ਸੇਕ ਤੁਹਾਨੂੰ ਵੀ ਲੱਗਿਆ। ਜਿੰਨੇ ਵੀ ਪਾਰਟੀ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਸੀ ਉਹ ਸਾਰਿਆਂ ਨੂੰ ਉਹਦਾ ਸੇਕ ਲੱਗ ਗਿਆ, ਸਾਰੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਸਾਰੇ ਲਪੇਟੇ ਗਏ ਉਹਦੇ ਵਿੱਚ, ਭਾਵੇਂ ਉਹ ਕੁਛ ਕੁ ਸੀ। ਹੁਣ ਕੇਬਲ ਦਾ ਕੰਮ ਤਾਂ ਕੁਛ ਕੁ ਜਣਿਆਂ ਨੇ ਕਰਿਆ ਹੋਊਗਾ ਜਾਂ ਹੋਰ ਛੋਟੇ ਮੋਟੇ ਕੰਮ ਤਾਂ ਕੁਛ ਕੁ ਜਣਿਆਂ ਦੇ ਹੋਣਗੇ, ਪਰ ਲਪੇਟੇ ਸਾਰੇ ਆ ਗਏ।
ਜੀ।
ਬੂਥ ਕੈਪਚਰਿੰਗ ਕੁਛ ਕੁ ਜਣਿਆਂ ਨੇ ਕਰੀ ਹੋਊਗੀ, ਉਹ ਲਪੇਟੇ ਦੇ ਵਿੱਚ ਸਾਰੇ ਆ ਗਏ। ਤੇ ਇਸ ਲਈ ਮੈਂ ਸਮਝਦਾ ਇਹ ਤਾਂ ਇਹ ਗਲਤੀਆਂ ਨਾ ਜਿਹੜੀਆਂ ਇਹ ਸਾਰੀਆਂ, ਇਹ ਤੁਸੀਂ ਐਵੇਂ ਕਿਸੇ ਇੱਕ ਦੇ ਸਿਰ ਤੇ ਨਹੀਂ, ਤਾਂ ਸੰਯੁਕਤ ਰੂਪ ਦੇ ਵਿੱਚ ਤੁਹਾਨੂੰ ਤੁਸੀਂ ਆਪਾਂ ਅਸੀਂ ਸਾਰੇ ਸਿਸਟਮ ਰਹੇ ਹਾਂ, ਸਾਨੂੰ ਸਿਸਟਮ ਦਾ ਹਿੱਸਾ ਰਹੇ ਹਾਂ, ਸਾਨੂੰ ਸਾਰਿਆਂ ਨੂੰ ਆਪਣੇ ਉੱਤੇ ਜ਼ਿੰਮੇਵਾਰੀਆਂ ਲੈਣੀਆਂ ਪੈਣੀਆਂ। ਪਰ ਲੋਕਾਂ ਦੀ ਤਾਂ ਹੀ ਰਾਏ ਸੀ, Jhunda committee ਨੇ ਵੀ ਤਾਂ ਹੀ ਸਿਫਾਰਿਸ਼ ਕੀਤੀ ਵੀ SOI ਦੀ ਜਗ੍ਹਾ All India Sikh Student Federation ਨੂੰ ਮੁੜ ਤਕੜਾ ਕਰਕੇ ਵਿਚਾਰਧਾਰਕ ਤੌਰ ਤੇ ਨੌਜਵਾਨਾਂ ਨੂੰ ਪਾਰਟੀ।
ਜਦੋਂ SOI ਜਾਂ ਬੂਥ ਕੈਪਚਰਿੰਗ, ਕਬਜ਼ੇ, ਲੋਕਾਂ ਦੇ ਨਾਲ ਧੱਕਾ, ਕੁੱਟਮਾਰ, ਇਹ ਸਾਰਾ ਕੁਝ ਕਰ ਰਹੀ ਸੀ, ਕਿ ਉਦੋਂ ਸਰਕਾਰ ਵੀ ਉਦੋਂ ਸੀ ਕਿ ਸਰਕਾਰ ਕੋਲੇ, ਪ੍ਰਧਾਨ ਸਾਹਿਬ ਕੋਲੇ, ਸੁਖਬੀਰ ਬਾਦਲ ਕੋਲੇ ਜਾਂ ਮਜੀਠੀਆ ਕੋਲੇ ਗੱਲਾਂ ਨਹੀਂ ਸੀ ਪਹੁੰਚਦੀਆਂ?
ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਮੈਨੂੰ ਸ਼ਤਰਾਣੇ ਹਲਕੇ ਦੀ ਸੀ ਘਟਨਾ, ਇਲੈਕਸ਼ਨ ਚੱਲ ਰਹੀਆਂ ਸੀਗੀਆਂ ਤੇ ਉਦੋਂ ਅਸੀਂ ਲੰਘ ਰਹੇ ਸੀ ਤੇ ਲੋਕਾਂ ਨੇ ਇਹ ਗੱਲ ਆਮ ਜਥੇਦਾਰਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਪਹੁੰਚਾਈ ਸੀ ਵੀ ਉਹ ਮੁੰਡਿਆਂ ਨੇ ਸਾਡਾ ਨੁਕਸਾਨ ਕਰਤਾ ਜੀ।
ਹੂੰ ਹੂੰ
ਕਿਸੇ ਨੇ ਕਿਹਾ ਵੀ ਨਹੀਂ ਸੀ, ਉਹ ਪਿੰਡ ਵਾਲੇ ਵੀ ਨਹੀਂ ਕਹਿ ਰਹੇ ਸੀਗੇ ਵੀ ਸਾਡੇ ਪਿੰਡ ਆ ਕੇ ਮਤਲਬ ਬੂਥ ਕੈਪਚਰਿੰਗ ਕੀਤੀ ਜਾਵੇ।
ਜੀ
ਪਿੰਡ ਵਾਲੇ ਔਖੇ ਸੀਗੇ ਵੀ ਸਾਡੇ ਭਾਵੇਂ ਵੋਟਾਂ ਦਾ ਉਹ ਸਾਰੇ ਪਾ ਗਏ ਸਾਨੂੰ, ਪਰ ਉਹ ਬਹੁਤ ਗਲਤ ਕਰਕੇ ਗਏ ਜੀ ਮੁੰਡੇ, ਉਹ ਬਹੁਤ ਗਲਤ ਕਰਕੇ ਗਏ।
ਹਾਂਜੀ, ਅੱਛਾ ਜੀ।
ਆਹ ਨਿਆਲ ਦੇ ਕੋਲ ਦੀ ਅਸੀਂ ਲੰਘ ਰਹੇ ਸੀ, ਉੱਥੇ ਖੜੇ ਸੀ ਜਥੇਦਾਰ। ਹੁਣ ਮੈਨੂੰ ਪਿੰਡ ਦਾ ਭੁੱਲ ਗਿਆ ਵੀ ਕਿਹੜੇ ਪਿੰਡ ਦੀ ਉਹ ਗੱਲ ਕਰ ਰਹੇ ਸੀ, ਪਰ ਕਿਸੇ ਪਿੰਡ ਦੀ ਗੱਲ ਕਰ ਰਹੇ ਸੀਗੇ। ਸੋ ਉਹਨਾਂ ਨੇ ਫਿਰ ਜਾ ਕੇ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕਾਫੀ ਨਜ਼ਦੀਕੀ ਜਥੇਦਾਰ ਨੇ ਉਹ, ਪਾਤੜਾਂ ਸਾਈਡ ਤੇ ਅੱਜ ਵੀ ਹੈਗੇ ਨੇ, ਸੋ ਇਹਨਾਂ ਨੇ ਗੱਲ ਜਾ ਕੇ ਉਹਨਾਂ ਨੇ ਇਹ ਬਾਦਲ ਸਾਹਿਬ ਨੂੰ ਕਹੀ ਵੀ ਸੀਗੀ ਗੱਲ। ਪਰ ਕੁਦਰਤੀ ਰੂਪ ਵਿੱਚ ਮੈਂ ਤੁਹਾਨੂੰ ਦੱਸਿਆ ਨਾ ਵੀ ਉਦੋਂ ਸਰਕਾਰੀ ਤਾਮਝਾਮ ਦੇ ਵਿੱਚ ਮਤਲਬ ਜਥੇਬੰਦੀ ਸੀ ਜਿਹੜੀ ਉਹ ਕਿਤੇ ਨਾ ਕਿਤੇ ਦਰਕਨਾਰ ਹੋ ਗਈ ਸੀਗੀ, ਸਾਈਡ ਤੇ ਰੱਖੀ ਗਈ ਸੀ। ਉਹ ਸਾਰਾ ਹੀ ਵੱਡੀਆਂ ਵੱਡੀਆਂ ਗੱਡੀਆਂ, ਕਾਕਾਸ਼ਾਹੀ ਸਿਸਟਮ, ਇਹ ਬਰਗਰ ਪੀਜ਼ਿਆਂ ਵਾਲੇ, ਡਾਈਟ ਕੋਕਾਂ ਵਾਲੇ, ਉਦੋਂ ਹੀ ਐਂਟਰੀ ਹੋਈ ਨਾ, ਬਸ ਫਿਰ ਤਾਂ ਇਹ ਸਾਰਾ ਕੁਝ ਹੀ ਉਹ ਰੋੜ ਕੇ ਲੈ ਗਏ।
ਹੂੰ ਪਰ ਡਾਈਟ ਕੋਕ ਇੰਨੇ ਭਾਰੀ ਪੈ ਗਏ, ਜਿਵੇਂ ਤੁਸੀਂ ਕਹਿੰਦੇ ਹੋ, ਤੁਸੀਂ ਪਹਿਲਾਂ ਹੀ ਕਿਹਾ ਕਿ ਡਾਈਟ ਕੋਕ ਪ੍ਰਧਾਨ ਦੀ ਸਿਹਤ ਲਈ ਵੀ ਭਾਰੀ ਪੈ ਗਏ ਤੇ ਪਾਰਟੀ ਤੇ ਵੀ ਭਾਰੀ ਪੈ ਗਏ, ਕਿ ਕਿਸੇ ਵਿਚਾਰਧਾਰਕ ਬੰਦਾ ਕੋਈ ਐਗਜ਼ਿਸਟ ਹੀ ਨਹੀਂ ਕੀਤਾ ਪ੍ਰਧਾਨ ਸਾਹਿਬ ਦੇ ਲਈ।
ਦੇਖੋ, ਜਿਹੜੇ ਨਤੀਜੇ ਆ ਜਾਂ ਜੋ ਆਊਟਪੁੱਟ ਆ, ਮੈਨੂੰ ਨਹੀਂ ਪਤਾ ਕਰਦਾ ਹੋਊਗਾ ਜਾਂ ਨਹੀਂ ਕਰਦਾ ਹੋਊਗਾ। ਨਿੱਜੀ ਤੌਰ ਤੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹਮੇਸ਼ਾ ਕਹਿਣਾ ਵੀ ਈਵਨ ਵੱਡੇ ਬਾਦਲ ਸਾਹਿਬ ਵੀ, ਪਹਿਲਾਂ ਤਾਂ ਨਹੀਂ ਸੀ ਹੁੰਦਾ। ਜਦੋਂ ਮੈਂ MLA ਬਣਿਆ, MLA ਬਣਨ ਤੋਂ ਬਾਅਦ ਮਹਿਮਦਪੁਰ ਮੰਡੀ 'ਚ ਇੱਕ ਇਕੱਠ ਹੋਇਆ ਸਰਕਾਰ ਦੇ ਵਿਰੋਧ 'ਚ। ਉਹ ਇਕੱਠ 'ਚ ਮੇਰੇ ਹਲਕੇ 'ਚ ਬਹੁਤ ਬੇਇੰਤਹਾ ਇਕੱਠ ਸੀ। ਉਹ ਇਕੱਠ ਦੀ ਤਿਆਰੀਆਂ ਵਾਸਤੇ ਸਾਡੀ ਵਰਕਰ ਮੀਟਿੰਗ ਵੀ ਸੀ, ਉਹਦੇ 'ਚ ਬਾਦਲ ਸਾਹਿਬ ਵੱਡੇ ਆਪ ਆਏ। ਵਰਕਰ ਮੀਟਿੰਗ ਇੱਕ ਰੈਲੀ ਦਾ ਰੂਪ ਬਣ ਗਈ ਸੀ, ਹਾਲਾਂਕਿ ਸਰਕਾਰ ਅਮਰਿੰਦਰ ਸਿੰਘ ਦੇ ਨਾਲ ਦਾ ਹਲਕਾ ਸੀ ਮੇਰਾ। ਉਹ ਬਾਦਲ ਸਾਹਿਬ ਮੈਨੂੰ ਉਦੋਂ ਸ਼ਾਬਾਸ਼ੀ ਦੇ ਕੇ ਗਏ। ਪਹਿਲੀ ਵਾਰੀ ਨਾ ਉਸ ਤਰੀਕੇ ਨਾਲ ਉਹਨਾਂ ਨੇ ਖੁੱਲ੍ਹ ਕੇ ਸ਼ਾਬਾਸ਼ੀ ਜੀ ਦਿੱਤੀ। ਤੇ ਫਿਰ ਮੈਨੂੰ ਸਟੇਜ ਤੇ ਮੈਂ ਦੂਰ ਖੜਾ ਵਰਕਰਾਂ ਨੂੰ ਥੱਲੇ ਖੜਾ MLA ਸੀ ਮੈਂ, ਉਹ ਕਰ ਰਿਹਾ ਸੀਗਾ, ਮੈਨੂੰ ਬੁਲਾਇਆ ਵੀ ਸਟੇਜ ਤੋਂ ਮੁੰਡੇ ਨੂੰ ਬੁਲਾਓ, ਬੋਲੋ, ਬੋਲੂਗਾ ਉਹ। ਵਿਧਾਨ ਸਭਾ ਦੀਆਂ ਮੇਰੀਆਂ ਗੱਲਾਂ ਸਪੀਚਾਂ ਸੁਣ ਕੇ ਉਹਦੀ ਵੀ ਸ਼ਾਬਾਸ਼ੀ ਦਿੱਤੀ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇੱਦਾਂ ਹੀ ਮਤਲਬ ਸਮੇਂ-ਸਮੇਂ ਤੇ ਉਤਸ਼ਾਹਤ ਤਾਂ ਕਰਦੇ ਰਹੇ, ਪਰ ਪਤਾ ਨਹੀਂ ਜੋ ਉਹਨੂੰ ਸੁਝਾਅ ਦਿੰਦੇ ਸੀਗੇ, ਉਹਨਾਂ ਦੇ ਮਨ ਦੀ ਗੱਲ ਤਾਂ ਉਹੀ ਜਾਣ ਸਕਦੇ ਆ। ਮਤਲਬ ਕੋਈ ਨਾ ਕੋਈ ਤਾਂ ਹੈ ਹੀ ਆ ਜੁੰਡਲੀ ਜਿਹੜੀ ਹੌਲੀ ਹੌਲੀ ਸਾਹਮਣੇ ਆਈ ਜਾ ਰਹੀ ਹੈ ਵੀ ਉਹਨਾਂ ਦੀਆਂ ਸਲਾਹਾਂ ਦੂਜੇ ਸਲਾਹਕਾਰਾਂ ਦੇ ਮੁਕਾਬਲੇ ਜ਼ਿਆਦਾ ਹਾਵੀ ਹੁੰਦੀਆਂ ਰਹੀਆਂ। ਉਹਨਾਂ ਨੇ ਕਿਵੇਂ ਉਹਨਾਂ ਦਾ ਵਿਸ਼ਵਾਸ ਜਿੱਤਿਆ, ਇਹ ਤਾਂ ਉਹੀ ਦੱਸ ਸਕਦੇ ਨੇ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੱਸ ਸਕਦੇ ਨੇ ਵੀ ਉਹਨਾਂ ਦੀ ਕੀ ਖਾਸੀਅਤ ਹੈ ਜਿਹੜੇ ਉਹਨਾਂ ਨੂੰ ਸਲਾਹਾਂ ਦਿੰਦੇ ਨੇ, ਜਿਨ੍ਹਾਂ ਦੇ ਸਲਾਹਾਂ ਉਹ ਮੰਨਦੇ ਆ।
ਬਾਈ ਜੀ, ਫਿਰ ਇਹੋ ਜਿਹਾ ਕੀ ਹੈ ਉਹਨਾਂ 5-4 ਬੰਦਿਆਂ ਦੇ ਵਿੱਚ, ਲਗਾਤਾਰ 4 ਚੋਣਾਂ ਹਾਰ ਕੇ ਵੀ ਪੂਰੇ ਪੰਜਾਬ ਦੇ ਵਿੱਚੋਂ 3 ਸੀਟਾਂ ਨੇ ਵਿਧਾਨ ਸਭਾ ਦੀਆਂ, ਰਾਜ ਸਭਾ ਦੇ ਵਿੱਚ ਕੋਈ ਮੈਂਬਰ ਨਹੀਂ, ਲੋਕ ਸਭਾ ਦੇ ਵਿੱਚ ਇੱਕ ਮੈਂਬਰ ਆ। ਇਹੋ ਜਿਹਾ ਉਹਨਾਂ ਬੰਦਿਆਂ ਦੇ ਵਿੱਚ ਕੀ ਆ ਕਿ ਸੁਖਬੀਰ ਬਾਦਲ ਨੂੰ ਇਹ ਸਾਰਾ ਗਰਾਊਂਡ ਤੇ ਜੋ ਪਾਰਟੀ ਦੀ ਹਾਲਤ ਆ ਉਹ ਨਹੀਂ ਦਿਸਦੀ, ਉਹਨਾਂ ਬੰਦਿਆਂ ਦੀ ਉਹ ਸਿਰਫ ਸਲਾਹ ਦਿਸਦੀ ਆ?
ਸੋ ਜਿਹੜੀਆਂ ਸਲਾਹਾਂ ਉਹਨਾਂ ਦੀ ਕਿਉਂ ਮੰਨਦੇ ਆ, ਇਹ ਤਾਂ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦੇ ਆ ਵੀ ਉਹਨਾਂ ਦੀ ਸਲਾਹਾਂ ਕਿਉਂ ਮੰਨਦੇ ਆ, ਕੀ ਉਹਨਾਂ ਦੀ ਖੂਬੀ ਆ। ਪਰ ਮੈਂ ਇੱਕ ਜ਼ਰੂਰ ਗੱਲ ਕਹਿਣਾ ਵੀ ਅਸਲ 'ਚ ਨਾ ਬੜਾ ਦੁੱਖ ਲੱਗਦਾ ਵੀ ਜਦੋਂ ਇਹ ਇੱਕ ਬੜੇ ਨਿੱਜੀ ਤੌਰ ਦੇ ਉੱਤੇ ਛੋਟੇ ਛੋਟੇ ਜਿਹੇ ਮਤਲਬ ਦਾਇਰੇ 'ਚ ਇਸ ਗੱਲ ਨੂੰ ਡਾਈਵਰਟ ਕੀਤਾ ਜਾ ਰਿਹਾ, ਕਦੇ BJP ਦੇ ਨਾਂ ਥੱਲੇ, ਕਿਤੇ ਆਹ ਛੋਟੀਆਂ ਮੋਟੀਆਂ ਗੱਲਾਂ ਥੱਲੇ, ਸਾਡੇ ਪੱਖ 'ਚ ਵੀ ਜਾਂ ਉਹਨਾਂ ਦੇ ਪੱਖ 'ਚ ਵੀ। ਮੁੱਦਾ ਤਾਂ ਅੱਜ ਪਾਰਟੀ ਨੂੰ ਮਜ਼ਬੂਤ ਕਰਨ ਦਾ। Shiromani Akali Dal ਖੇਤਰੀ ਪਾਰਟੀ ਆ, ਅੱਜ ਜਿੰਨੀ ਲੋੜ ਸ਼ਾਇਦ ਪਹਿਲਾਂ ਕਦੇ ਵੀ ਨਾ ਰਹੀ ਹੋਵੇ ਇਸ ਪਾਰਟੀ ਨੂੰ ਮਜ਼ਬੂਤ ਕਰਨ ਦੀ। ਸੋ ਮੁੱਦਾ ਤਾਂ ਇਹ ਆ ਵੀ ਇਹਦੇ ਲਈ ਜਿਹੜੇ jhunda committee ਦੇ ਸੁਝਾਅ ਨੇ ਉਹਨਾਂ ਨੂੰ ਲਾਗੂ ਕਰਨ ਦੀ ਗੱਲ ਆ। ਤੇ ਦੂਜੀ ਗੱਲ ਮੈਂ ਇਹ ਵੀ ਤੁਹਾਨੂੰ ਕਹਿਣਾ ਗਗਨ ਜੀ ਵੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਇੱਕ ਬਹੁਤ ਵੱਡੀ ਮੈਚੁਰਿਟੀ ਅੱਜ ਹਰ ਹਿੱਸੇ ਨੂੰ ਦਿਖਾਉਣ ਦੀ ਜ਼ਰੂਰਤ ਆ, ਜੇ ਪਾਰਟੀ ਨੂੰ ਰਿਵਾਈਵ ਕਰਨਾ ਆਪਣੇ ਨਿੱਜਵਾਦ ਤੋਂ ਉੱਪਰ ਉੱਠ ਕੇ।